ਮਾਰਨਿੰਗ, ਨੈਕਸਟ ਵਲੌਗ ਮੈਂ ਹੁਣ ਸਟਾਰਟ ਕਰਨ ਲੱਗੀ ਆ ਤੇ ਅੱਜ ਹੈਗਾ ਬਰਥਡੇ ਮੇਰੀ ਸੁੰਦਰੀ ਦਾ। ਹੈਪੀ ਬਰਥਡੇ ਸੋਨਾ। ਮੇਰੀ ਸੋਨਾ ਹਜੇ ਤੱਕ ਉੱਠੀ ਨਹੀਂ ਆ। Good morning. ਵਾਲ ਇਹਦੇ ਕੱਲ ਕਟਾਏ ਪਰ ਸਹੀ ਨਹੀਂ ਕੱਟ ਕੇ ਗਿਆ ਉਹ। ਚਲ ਕੋਈ ਗੱਲ ਨਹੀਂ। ਹੈਪੀ ਬਰਥਡੇ, ਹੈਪੀ ਬਰਥਡੇ ਮੇਰੀ ਬੁੱਗਟੀ ਬੁਈ ਬੁੱਗਟੀ। ਤਾਂ ਗਾਇਸ, ਫਿਰ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ ਇਹਨੂੰ ਪਿਆਰ ਪਿਉਰ ਕਰਕੇ।
ਗਾਇਜ਼, ਇੰਨੀ ਸੋਹਣੀ ਟੀ-ਸ਼ਰਟ ਆ, ਮੇਰੀ ਫੇਵਰੇਟ, ਤੇ ਕਹਿੰਦੇ ਮੈਂ ਪਾਣੀ ਨਹੀਂ। ਇੱਧਰ ਕਰੀਓ ਮੂੰਹ ਜਰਾ, ਕਿੰਨੀ ਸੋਹਣੀ ਲੱਗ ਰਹੀ ਹੈ, ਬਹੁਤ ਪਿਆਰੀ ਲੱਗ ਰਹੀ ਆ। ਗੰਦਾ ਰੁਮਾਲ ਕਿਉਂ ਲਿਆ? ਨਵਾਂ ਲੈ ਲਓ, ਉੱਥੋਂ ਧੋਤਾ ਹੋਇਆ। ਸੁਣੋ, ਬਹੁਤ ਸੋਹਣੀ ਲੱਗ ਰਹੀ ਹੈ ਯਾਰ ਟੀ-ਸ਼ਰਟ। ਪਿੱਛੋਂ ਦਿਖਾਈਓ। ਹਾਂ, ਬਹੁਤ ਚੋ ਪਈ ਤੁਹਾਡੀ। ਤੋ ਹੈ ਗਾਇਜ਼, ਮੈਂ ਨਹਾ ਕੇ ਹੋ ਚੁੱਕੀ ਫ੍ਰੀ ਤੇ ਕੰਮ ਕਰ ਲਿਆ ਸਾਰਾ ਘਰ ਦਾ, ਤੇ ਮੇਰਾ ਬਰਥਡੇ ਬੁਆਏ ਵੀ ਰੈਡੀ ਹੋ ਚੁੱਕਾ ਆ।
ਸੋ ਗਾਇਜ਼, ਮੈਂ ਤੇ ਪਾਪਾ ਆਏ ਆ ਕੇਕ ਲੈਣ, ਕੇਕ ਪੁੱਛਣ, ਕੋਈ ਇੰਪੋਰਟੈਂਟ ਕੰਮ ਸੀ ਉਹ ਕਰਕੇ ਆਏ ਆ। Then ਹੁਣ ਕੇਕ ਲੈਣ ਆਪਾਂ ਕਿਹਾ ਲੈ ਹੀ ਜਾਂਦੇ ਆ। ਤੇ ਗਾਇਜ਼ ਮੇਰਾ ਤੁਸੀਂ ਸੋ ਗਾਇਜ਼, ਵਿੱਚ ਫੋਨ ਆ ਗਿਆ ਸੀ। ਮੈਂ ਤੇ ਪਾਪਾ ਆਏ ਆ ਕੇਕ ਲੈਣ ਐਂਡ here it is. ਪਾਪਾ ਕੀ ਲੈ ਰਹੇ ਆ? ਪਾਪਾ ਬਿਸਕਿਟਸ ਹੀ ਦੇਖਦੇ ਰਹਿੰਦੇ ਆ। ਉਹੀ ਲੈ ਲਓ ਪਾਪਾ, ਟੇਸਟੀ ਸੀ। ਗਾਇਜ਼, ਇਹ ਬਹੁਤ ਟੇਸਟੀ ਹੈ ਬਿਸਕਿਟ, ਜ਼ਰੂਰ ਟਰਾਈ ਕਰੋ ਜਿਹੜੇ ਜਿਹੜੇ ਜਲੰਧਰ ਦੇ ਆ। ਸੋ ਕੇਕ ਬਣ ਰਿਹਾ ਮੇਰੇ ਬ੍ਰਦਰ ਦਾ। सो मैं आपको मिलती जब केक बन जाएगा। ਸੋ ਗਾਇਜ਼, ਇਹ ਕੇਕ ਲੈ ਲਿਆ ਮਾਈਨਕ੍ਰਾਫਟ ਵਾਲਾ ਐਂਡ ਮੈਂ ਆ ਲਿੱਤਾ ਡੈਕੋਰੇਸ਼ਨ ਵਾਲਾ, ਜੋ ਅਸੀਂ ਡੈਕੋਰੇਟ ਕਰਾਂਗੇ ਘਰ ਜਾ ਕੇ। ਸੋ ਗਾਇਜ਼, ਕੇਕ ਲੈ ਲਿਆ ਆ। ਦੇਖੋ ਕਿੰਨਾ ਵੱਡਾ, ਉਹਨਾਂ ਦੇ ਕੋਲ ਕੈਰੀ ਬੈਗ ਵੀ ਨਹੀਂ ਸੀ ਇੰਨਾ ਵੱਡਾ ਜਿੰਨਾ ਅਸੀਂ ਕੇਕ ਲਿੱਤਾ। ਸੋ ਇਹ ਮੇਰੇ ਪਾਪਾ ਹੈ। ਸੋ ਅਬ ਮਿਲਦੇ ਆ ਤੁਹਾਨੂੰ ਘਰ ਜਾ ਕੇ। ਬਾਏ। ਗਾਇਜ਼, ਦੇਖੋ ਕਿੰਨਾ ਸੋਹਣਾ ਸਜਾਇਆ ਸ਼ਿਵੂ ਦੇ ਬਰਥਡੇ ਤੇ, ਕਿੰਨਾ ਵਧੀਆ ਸਜਾਇਆ ਹੋਇਆ ਗਾਇਜ਼। ਦੇਖੋ, ਅਸੀਂ ਟੈਂਟ ਲਵਾਏ ਆ ਸ਼ਿਵੂ ਦੇ ਬਰਥਡੇ ਦੇ, ਲੰਗਰ ਲਵਾਏ ਹੋਏ ਆ। ਦੇਖੋ ਕਿੰਨਾ ਰਸ਼ ਪਵਾਇਆ ਸੀ, ਰਸ਼। ਸ਼ਿਵੂ ਦੇ ਬਰਥਡੇ ਤੇ ਨਾ ਅਸੀਂ ਸਾਰੇ ਲੰਗਰ ਲਵਾਇਆ ਹੋਇਆ।
ਤਾਂ ਗਾਇਜ਼, ਇਹਦਾ ਸ਼ਾਮ ਵਾਲਾ ਕੇਕ ਆ ਚੁੱਕਾ ਹੈ।
ਹੁਣੇ ਦੇਖਣਾ ਕਿ ਵੱਡੇ ਦੇ?
ਹੁਣੇ ਹੀ ਦੇਖਣਾ ਉਹਨੇ। ਗਾਇਜ਼, ਇਹ ਨਾ ਬਾਕੀ ਇਹਨੂੰ ਸਾਰਾ ਕੁਝ ਪਤਾ ਹੈ, ਸਾਰਾ ਕੁਝ ਪਤਾ ਹੈ, ਟੀਵੀ ਚਲਾ ਲੈਂਦਾ ਹੈ। ਸਿਰਫ ਇਹਦੀ ਨਾ ਬੈਠਣ ਤੁਰਨ ਦੀ ਪ੍ਰੋਬਲਮ ਆ ਥੋੜੀ ਜੀ, ਤੇ ਇਹਦੀ ਥੈਰੇਪੀ ਚੱਲ ਰਹੀ ਹੈ। ਮੈਂ ਤੁਹਾਨੂੰ ਇੰਨੇ ਕੁਐਸਚਨ ਪੁੱਛਣ ਤੋਂ ਪਹਿਲਾਂ ਹੀ ਦੱਸ ਦਿੰਨੀ ਆ, ਇਹਦੀ ਥੈਰੇਪੀ ਚੱਲ ਰਹੀ ਆ। ਤੁਸੀਂ ਕੇਕ ਦੇਖ ਲਓ।
ਵਾਓ, ਸੋਨਾ ਨੂੰ ਦਿਖਾ ਮੇਰੇ ਪੁੱਤਰੀ ਨੂੰ। ਗਾਇਸ, ਇਹਦਾ ਮਾਈਨਕ੍ਰਾਫਟ ਫੇਵਰੇਟ ਹੈ ਤੇ ਇਸ ਲਈ
ਮਾਈਨਕ੍ਰਾਫਟ ਵਾਲਾ ਕੇਕ ਜੈਕ ਵੀ, ਜੈਕੂ ਭਈਆ ਵੀ ਦਿੱਤਾ ਆ।
ਦਿਖਾਈ ਜੈਕੂ ਭਈਆ ਵੀ ਪਾ- ਉਹਨੂੰ ਟੈਗ ਕਰ ਦੇ। Happy birthday Sarthak.
ਮੰਮਾ, ਫ੍ਰਿਜ 'ਚ ਰੱਖਣਾ ਵਾ।
तो गाइस, ये लेके आई है केक। मैं तो गई नहीं, मैं अभी फ्री।
यस गाइस, मैंने व्लॉग बना लिया।
ब्लॉग बना लिया था, वो मैं ऐड कर दूंगी बीच में।
मम्मा, रखो।
तू रख के आना, आइस बॉक्स च रखना है।
पता नहीं ਹੁੰਦੇ, ਤਾਜ਼ਾ ਬਣਿਆ।
जा जिया, रख दिया। तो सोना, तुझे कैसा लगा? बहुत अच्छा लगा। गाइस, इसके ना बुखार कहते छोड़ के जाता है निशानी, तो इसके मुंह पे हो चुका है। तो चलो कोई बात नहीं, बाय, मिलते हैं फिर आपको बाद में।
डेकोरेशन वाला सामान लेके आए ਆਪਾਂ।
ओके गाइस, ये खुद ही डेकोरेशन वाला सामान लेके आ गए। मेरे को क्यों नहीं लेके गए आज बाजार?
क्योंकि हम वहाँ पे गए थे।
जरूरी काम।
ओके, ठीक है। तो गाइस, फिर मिलते हैं आपको थोड़ी देर में। ਗਾਇਸ, ਹੋ ਰਹੀ ਹੈ ਡੈਕੋਰੇਸ਼ਨ। ਭਾਈ ਬੁਲਾ ਲੈਣਾ ਸੀ ਰਾਮ ਨਾਲ, ਇੱਕ ਕਿਹਾ ਵੀ ਸੀਗਾ, ਪਰ ਗਾਇਸ, ਸਾਡਾ ਸ਼ਿਵੂ ਕਹਿੰਦਾ ਮੈਨੂੰ ਨਹੀਂ ਚਾਹੀਦੀ ਡੈਕੋਰੇਸ਼ਨ, ਮੈਂ ਕਾਕਾ ਨਹੀਂ ਹੈਗਾ। ਇਸ ਲਈ ਅਸੀਂ ਆਪ ਹੀ ਥੋੜੀ ਬਹੁਤੀ ਕਰਨ ਲੱਗੇ, ਨਹੀਂ ਤੇ ਅਸੀਂ ਭਾਈ ਬੁਲਾ ਲੈਣਾ।
ਟੇਪ ਲੱਭੋ ਯਾਰ।
ਜੀ, ਇਹ ਟੇਪ ਦਿੱਤੀ ਆ ਉਹਨਾਂ ਨੇ ਨਾਲ ਸ਼ਾਇਦ।
ਨਹੀਂ, ਉਹ ਦੂਜੇ।
ਬਲੂ ਬਲੂ ਕਿਉਂ ਲਿਆਈ ਆ? ਬਲੂ ਤੂੰ ਟੀ-ਸ਼ਰਟ ਪਾਈ ਹੈ।
ਬਲੂ ਕਿਉਂਕਿ ਉਹ ਆ ਮੁੰਡਾ ਆ। ਪਹਿਲਾਂ ਮੈਂ ਗ੍ਰੀਨ ਜੰਗਲ ਥੀਮ ਲਿਆਉਣ ਲੱਗੀ ਸੀ ਪੂਰੀ, ਫਿਰ ਮੈਂ ਲਿਆਈ ਨਹੀਂ, ਕੋਈ ਰੀਜ਼ਨ
ਕਿਉਂ?
ਕੋਈ ਰੀਜ਼ਨ।
ਰੀਜ਼ਨ ਕੀ ਸੀ?
ਮਹਿੰਗਾ ਹੀ ਚਾਰ ਸੌ।
ਚਾਰ ਸੌ।
ਆ ਹੈਗਾ ਦੋ ਸੌ।
ਇਹ ਇਹਨੇ ਸ਼ਿਵੂ ਨੇ ਇੱਥੇ ਬਹਿ ਕੇ ਖਿੱਚ ਲੈਣਾ। ਇੱਥੇ ਨਾ ਲਾ।
ਉੱਪਰ ਕਰਕੇ ਲਾ।
ਜੀ, ਇੱਥੇ ਨਾ ਲਾ, ਮੈਂ ਕਹਿੰਦੀ ਆ।
ਮੰਮਾ, ਹੁਣ ਇੱਥੇ ਮੈਂ ਤਿਆਰੀ ਕਰਦੀ ਆ ਹੁਣ।
ਚੱਲ ਲਾ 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 ਲਾ।
ਪਾਸਤਾ ਲਿਆ ਹੀ ਨਾ ਆਇਆ ਉਦੋਂ ਦਾ।
ਉਦੋਂ ਦਾ।
ਉਹ ਵੇਟ ਕਰਦਾ, ਮੈਂ ਕਹਿੰਦਾ ਪੰਗੇ ਨੇ ਲਿਆਣਾ ਅੱਜ ਸਾਰਾ ਕੁਝ।
ਅਸੀਂ ਤੇਰੀ ਵੇਟ ਕਰ ਰਹੇ ਸੀ ਸ਼ਾਇਦ।
ਉਦੋਂ ਦਾ ਇਹੀ ਲਾਇਆ ਬਸ।
ਉਦੋਂ ਦਾ ਹੁਣੇ ਹੁਣੇ ਤਾਂ ਲੱਗੀ ਆ।
ਉਹ ਕਹਿੰਦਾ ਪੰਗੇ ਨੇ ਪੈਲਸ ਬੁੱਕ ਕਰਾਣਾ।
ਉਹਦਾ ਤਾਂ ਨੀਂਦਰੇ ਹੀ ਨਹੀਂ ਪੂਰੇ ਹੁੰਦੇ ਤਾਂ ਉਹਨੇ ਦੁਨੀਆ 'ਚ ਜ਼ਿੰਦਗੀ 'ਚ ਕਰਨਾ ਕੀ ਹੈ?
ਮੰਡੇ ਮੰਡੇ ਤੋਂ ਮੇਰਾ ਪੀਕ ਵੀਕ ਸਟਾਰਟ, ਬਹੁਤ ਔਖਾ।
ਤੂੰ- ਤੂੰ ਸਾਨੂੰ ਨਾ ਸੁਣਾਇਆ ਕਰ, ਹਾਂ।
ਇਹਨੇ ਪਾਣੀ ਵੀ ਨਹੀਂ ਪੀਣਾ ਦੋ
ਅਸੀਂ ਆਪਣੀ ਜ਼ਿੰਦਗੀ 'ਚ ਬਹੁਤ ਖੁਸ਼।
ਬਣਾ ਲਓ, ਵਲੋਗ ਬਣਾਉਣ ਲੱਗੇ, ਵਲੋਗ ਬਣਾਓ।
ਵਲੌਗ ਹੀ ਬਣਾਉਂਗੀ, ਹੋਰ ਕੀ ਕਰੂੰਗੀ? ਤੈਨੂੰ ਕੀ, ਤੂੰ ਆਪਣੀ ਬੋਡੀ ਬਣਾ, ਮੈਂ ਵਲੌਗ ਬਣਾਨੀ।
ਉਹਨੇ ਜਾਣਾ ਨੂੰ ਪੁੱਛ।
ਸਾਡੇ ਦੁਨੀਆ ਇਹ ਕਰੇਗੀ ਵਲੋਗ ਬਣਾ।
ਓ ਮੈਂ ਤਾਂ ਕਦੀ ਨਹੀਂ ਆਉਂਗੀ।
ਤੁਹਾਨੂੰ ਬੁਲਾਣਾ ਹੀ ਨਹੀਂ।
ਮੇਰੀ ਗੱਲ ਸੁਣ, ਉੱਨੀ ਤਰੀਕ ਨੂੰ ਜਾਣਾ ਫੇਰ?
ਆਹ ਤੇ ਉਹ ਨਹੀਂ ਖੇਡਣਾ, ਇੰਨੇ ਪੈਸੇ ਲਾ ਤੇ ਤੁਸੀਂ ਪੁੱਛਦੇ ਪਏ ਜਾਣ।
ਔ ਲੈ, ਉਹ ਉਹਨੂੰ ਖੇਡਣ ਦੀ ਪਈ।
ਉੱਨੀ ਤਰੀਕ ਨਹੀਂ ਆ। ਹਾਂ, ਤੁਸੀਂ ਤਾਂ ਉੱਨੀ ਤਰੀਕ ਕਰਨੇ ਪਏ।
ਕੰਪੀਟੀਸ਼ਨ ਤੇਰਾ ਕਦੋਂ ਆ?
ਉਹਨੇ।
ਉਹਨੇ।
ਉਹਨੇ
ਉੱਨੀ ਨੂੰ, ਦੋ ਨੂੰ।
ਗਾਇਜ਼, ਇਹ ਕਹਿੰਦਾ ਕੁਛ ਨਾ ਕਰੋ ਤੇ ਮੈਨੂੰ ਫੋਨ ਲਿਆ ਦਿਓ। ਗਾਇਜ਼, ਇਹਨੂੰ ਚਾਹੀਦਾ ਫੋਨ। ਸੋ ਗਾਇਜ਼, ਹੁਣ ਅਸੀਂ ਜਾ ਰਹੇ ਹਾਂ ਥੋੜਾ ਜਿਹਾ ਸਮਾਨ ਲੈਣ, ਐਕਟਿਵਾ ਤੇ ਜਾਵਾਂਗੇ ਕਿਉਂਕਿ ਇਹਦੇ ਹਾਂ ਇਹਦੇ ਪਾਪਾ ਦੀ ਹੈਗੀ ਆ ਕਲਾਸ, ਬਹੁਤ ਜ਼ਰੂਰੀ ਕਲਾਸ ਹੈ ਉਹਨਾਂ ਦੀ,
ਚਲਾਉਂਗੀ ਮੈਂ ਐਕਟਿਵਾ। ਕਲਾਸ ਨਹੀਂ ਹੁੰਦੀ, ਮੀਟਿੰਗ ਹੁੰਦੀ।
ਕਲਾਸ ਹੈ ਉਹਨਾਂ ਦੀ ਮਿਊਜ਼ਿਕ ਵਾਲੀ। ਅੱਜ ਮਿਊਜ਼ਿਕ ਵਾਲੀ ਕਲਾਸ ਹੈ ਅੱਜ ਉਹਨਾਂ ਦੀ, ਬਹੁਤ ਜ਼ਰੂਰੀ ਆ, ਲਾਣੀ ਜ਼ਰੂਰੀ ਸੀ ਅੱਜ, ਨਹੀਂ ਤੇ ਉਹਨਾਂ ਨੇ ਜਾਣਾ ਸੀ, ਇਸ ਲਈ ਅਸੀਂ ਦੋਨੋਂ ਜਾ ਰਹੇ ਹਾਂ ਤੇ ਉੱਥੇ ਜਾ ਕੇ ਮਿਲਦੇ ਹਾਂ। ਤੇ ਗਾਇਜ਼, ਇਹਨੂੰ ਚਲਾਣੀ ਚਲੂਣੀ ਆਂਦੀ ਨਹੀਂ ਹੈ, ਉਹ ਹੀ ਫੜ ਕੇ ਬੈਠੀ ਆ। ਛੱਡ ਜੀ ਆ, ਟਾਈਮ ਨਾ ਵੇਸਟ ਕਰ।
ਮੰਮਾ, ਸਟਾਰਟ ਕਿੱਦਾਂ ਹੁੰਦੀ ਹੈ?
ਐਦਾਂ ਨਹੀਂ ਹੁੰਦੀ, ਚੱਲ ਉੱਠ। ਗੰਦੀ ਕਿੰਨੀ ਹੋਈ ਪਈ ਆ, ਉੱਠ ਜਾ ਜੀ, ਟਾਈਮ ਹੋ ਰਿਹਾ, ਉੱਤਰ ਚੱਲ।
ਮੈਂ ਕਿੱਦਾਂ ਉਤਰਾਂ? बना रही हूँ। गाइस, मम्मा चलाएंगे एक्टिवा क्योंकि मुझे नहीं आती। ਪਤਾ ਨਹੀਂ ਮੈਨੂੰ ਜ਼ਿੰਦਗੀ 'ਚ ਕਿਉਂ ਨਹੀਂ ਆਈ। ਦੱਸੀ ਮੈਂ ਸਾਰੀ ਦੁਨੀਆ ਨੂੰ ਆ ਜਾਂਦੀ, ਮੈਨੂੰ ਕਿਉਂ ਨਹੀਂ ਆਉਂਦੀ? ਮੈਨੂੰ ਸਮਝ ਨਹੀਂ ਆਉਂਦੀ ਮੈਨੂੰ ਕਿਉਂ ਨਹੀਂ ਆਉਂਦੀ।
ਕਿਉਂਕਿ ਤੂੰ ਡਿੱਗੀ ਸੀ।
ਕਿਉਂਕਿ ਮੈਂ ਇੱਕ ਵਾਰੀ ਡਿੱਗੀ ਸੀ ਗਾਇਸ ਤੇ ਮੇਰੇ ਸੱਟਾਂ ਲੱਗੀਆਂ ਸੀ।
ਯਾਰ, ਤੇ ਬਾਅਦ ਵਿੱਚ ਨਾ ਆਵਾਜ਼ ਨਹੀਂ ਆਉਂਦੀ ਹੈਗੀ ਸਨੈਪਚੈਟ ਤੇ। ਏਦਾਂ ਏਦਾਂ ਕਿਉਂ ਨਹੀਂ ਆਉਂਦੀ?
ਚਲੋ ਗਾਇਸ, ਮੈਂ ਮਿਲਦੀ ਹਾਂ ਬਾਅਦ ਵਿੱਚ।
ਸੋ ਗਾਇਜ਼, ਅਸੀਂ ਲੈ ਲਿਆ ਉਹਦੇ ਲਈ ਫੋਨ, ਜੋ ਕਿ ਉਹਨੂੰ ਮਾੜਾ ਮੋਟਾ ਦੇ ਦਾਂਗੇ। ਉਹਨੇ ਕਿਹੜਾ ਚਲਾਣਾ ਆ, ਚਲਾਣਾ ਹੈ ਨਹੀਂ, ਉਹਨੇ ਸੁੱਟਣਾ ਹੀ ਆ ਬੈੱਡ ਤੋਂ। ਤੇ ਚਲੋ ਫਿਰ ਵੀ ਆਪਾਂ ਲੈ ਲਿਆ, ਮਿਲਦੇ ਆ ਫਿਰ। ਇਹਨਾਂ ਕੋਲ ਹੈ ਕਿ ਉੱਧਰਲੀ ਸਾਈਡ ਤੇ ਆ ਕੀ ਮਿਠਾਈ, ਸਵੀਟ ਵਗੈਰਾ? ਚੱਲ ਫਿਰ ਇੱਧਰ ਕਿਉਂ ਆਈ? ਆਈ ਕਿਲੋ। ਤੋ ਹੁਣ ਅਸੀਂ ਲੈਣ ਲੱਗੇ ਆ ਰਸਗੁੱਲੇ ਤੇ ਸਮੋਸੇ, ਸ਼ਾਮ ਨੂੰ ਲੈ ਕੇ ਜਾਵਾਂਗੇ।
ਸਮੋਸੇ ਨਹੀਂ ਲੈਣੇ,
ਫੇਰ ਕੀ ਲੈਣਾ? स्प्रिंग स्प्रिंग रोल भैया, लिफाफा डब्बे के बिना डालो, लिफाफे में डालो।
ਪਹਿਲਾਂ ਡੱਬਾ ਉਹਨਾਂ ਦਾ ਵੇਸਟ ਕਰਤਾ, ਡੱਬੇ ਮੇ ਲੈਣੇ ਦੋ।
ਤੇ
ਕਿੰਨੇ ਹੀ ਸਾਡੇ।
ਗਾਇਸ, ਅਸੀਂ ਹੁਣ ਸਪਰਿੰਗ ਰੋਲ ਵੀ ਲੈ ਲਏ ਆ ਇੱਥੋਂ ਹੀ, ਤੇ ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਠੰਡੇ ਹੋ ਜਾਣੇ ਆ, ਪਰ ਇਹ ਕਹਿੰਦੀ ਮੈਂ ਹੁਣ ਵੀ ਲੈਣੇ ਆ, ਤੇ ਆਪਾਂ ਕੁਛ ਨਹੀਂ ਕਰ ਸਕਦੇ, ਆਪੇ ਗਰਮ ਕਰੇਗੀ ਜਿੱਦਾਂ। ਤੇ ਗਾਇਸ, ਹੁਣ ਸਾਡੇ ਸਪਰਿੰਗ ਰੋਲ ਪੈਕ ਹੋ ਗਏ ਸੀ, ਲੇਕਿਨ ਇਹ ਮੈਡਮ ਹੁਣ ਖਾਣ ਲੱਗੀ ਆ ਨੂਡਲਸ। ਇਹਨੇ ਬੜਾ ਤੰਗ ਕੀਤਾ, ਬਹੁਤ ਖਾਂਦੀ ਆ ਇਹ, ਮੋਟੀ ਹੋਈ ਜਾ ਰਹੀ ਆ ਫਿਰ ਵੀ ਨਹੀਂ ਫਿਕਰ। ਠੀਕ ਆ ਨਾ? ਅੰਨੇ ਮਹਿੰਗੇ ਫੋਨ ਤੂੰ ਕਰਨੇ ਕੀ ਹੁੰਦੇ ਆ? ਬਾਅਦ ਚੋਂ ਲੈ ਲਈ।
ਬਾਅਦ ਚ ਲੈ ਲਈ ਵੱਡਾ।
ਵੱਡਾ ਹੋਏਗਾ। ਅ, ਨਹੀਂ ਜੀ, ਆ ਥੋੜੇ ਦਿਨਾਂ ਤੱਕ ਲੈ ਦੀ ਜਾਂ ਇਹਦੇ ਬਰਥਡੇ ਤੱਕ ਲੈ ਦੀ।
ਸ਼ਿਵ, ਰਹਿਣ ਦੇ ਯਾਰ।
ਆਂਦੇ ਬਰਥਡੇ ਤੱਕ ਲੈ ਦੀ, ਪੰਜ ਦਿਨ ਬਾਅਦ ਲੈ ਦੂਗਾ। ਕੀ
ਕੀ ਕਹਿੰਦਾ?
ਕੀ ਡੈਕੋਰੇਸ਼ਨ ਵੀ ਲਾ ਦੀਏ, ਡੈਕੋਰੇਸ਼ਨ ਵੀ ਲਾ ਦੀਏ। ਤੇਰਾ ਫੋਨ। ਸ਼ਿਵ, ਤੇਰਾ ਕੋਈ ਰਿਐਕਸ਼ਨ ਹੀ ਨਹੀਂ ਵਧੀਆ ਆਇਆ।
ਦੇਖੂਗਾ ਫੇਰ ਹੀ ਖੁਸ਼ ਹੋਏਗਾ।
ਆਏ।
ਕਿੰਨਾ ਖੁਸ਼ ਹੋਇਆ।
ਹਮ, ਹੁਣ ਤਾਂ ਪਿਆਰ ਕਰੂਗਾ ਹੀ।
ਰੋਤਾ ਨਹੀਂ ਪਿਆ ਕਿਤੇ।
ਓਹੋ, ਇਮੋਸ਼ਨਲ ਸ਼ਿਵੂ ਹੁਆ ਇਮੋਸ਼ਨਲ, ਥੰਬਨੇਲ ਲਗਾ ਦੂੰਗੀ ਹੁਣ।
ਦਿਖਾਈ ਫੋਨ। ਵਾਹ, ਸ਼ਿਵੂ ਦਾ ਫੋਨ।
ਆ ਲਗਾ ਲਾ, ਔਨ ਕਰ। ਸ਼ਿਵੂ ਦਾ ਵਾਲਪੇਪਰ ਲਾਣਾ। ਸ਼ਿਵੂ, ਕਿਹਦੀ ਕਿਹਦੀ ਫੋਟੋ ਲਾਣੀ ਉੱਪਰ?
ਵਾਹ,
ਮੇਰੀ, ਮੰਮਾ ਦੀ?
ਜੀਆ ਦੀ।
ਚਾਰਜਰ ਵੀ ਹੈਗਾ ਵਾ।
ਜੀਆ ਨੇ ਲੈ ਕੇ ਦਿੱਤਾ ਵਾ, ਜੀਆ ਦੀ ਲਾਉਂਗਾ।
ਓ ਮਾਈ ਗॉड शिवू, तू तो रोने ही लग गया यार, इतनी खुशी तुझे फोन की, इमोशनल हो गया तू। ਟੀਵੀ ਰਿਮੋਟ अब हमको दे दो। और लो ਕਹਿੰਦਾ ਰਿਮੋਟ ਚੱਕੋ ਕਹਿੰਦਾ। ਐ ਲੋ ਜੀ, ਆਪਣਾ ਫੋਨ ਲਓ, ਤੁਸੀਂ ਫੋਨ ਲੈ ਲਓ।
ਮੈਂ ਪਤਾ ਕਿਉਂ ਰੋ ਤੈਨੂੰ ਫੋਨ ਲੈ ਕੇ ਦਿੱਤਾ? ਤਾਂ ਕਿ ਤੂੰ ਮੈਨੂੰ ਰਿਮੋਟ ਟੀਵੀ ਦੇ ਦੇਵੇਂ। ਇਹ ਫੋਟੋ ਤਾਂ ਘੈਂਟ ਆਂਦੀ ਹੈ ਕੁੱਕੂ ਦੀ।
ਮੈਨੂੰ ਕਿਹਾ ਸੀਗਾ ਕਿ ਕਿਸੇ ਨੂੰ ਨਾ ਬੁਲਾ ਲਾ ਡੈਕੋਰੇਸ਼ਨ ਵਾਸਤੇ।
ਦੇ ਦੋ ਜੀ, ਦੇ ਦੋ, ਦੇ ਦੋ ਮੈਨੂੰ, ਦੇ ਦੋ।
ਆ ਦੇ ਲੈ ਵੀ, ਡੈਕੋਰੇਸ਼ਨ ਕਿੱਥੇ ਗਈ? ਗਵਾਚ ਗਈ ਸਾਰੀ, ਬੇਕਾਰ ਹੋ ਗਈ ਆ।
ਮੇਰਾ ਫੋਨ ਹੈ।
ਆਪਣੇ ਕੋਲੋਂ ਹੁੰਦੀ ਆ ਡੈਕੋਰੇਸ਼ਨ ਭਲਾ।
ਕਿਹਦਾ ਫੋਨ ਹੈ?
ਚਲੋ ਗਾਇਸ, ਫੇਰ ਮਿਲਦੇ, ਕੇਕ ਕੱਟਣ ਲੱਗੇ ਆ।
Birthday to you.
To you.
Happy birthday
Happy birthday to you.
Happy birthday.
Happy birthday, dear Shivu.
Happy birthday to you.
ਚਮਚਾ ਲਿਆ ਨੀ ਭੈਣੇ।
ਕੀ ਖਾਣਾ ਸੁੰਦਰੀ ਨੇ?
ਦਿਲ ਕੀ
ਤੁਰਿਆ ਜਾਂਦਾ ਨਹੀਂ ਵਿਚੋਲਨ ਤੋਂ।
ਕੇਕ ਕਿੰਨਾ ਟੇਸਟੀ ਬਣਾਇਆ। ਵੈਰੀ ਵੈਰੀ ਪਹਿਲਾਂ ਹੈਪੀ ਬਰਥਡੇ ਮੇਰਾ ਨਹੀਂ
ਚਲੋ।
ਸ਼ਿਵੂ ਦਾ।
ਮੁੰਡੇ ਦਾ ਹੋਰ।
ਇਸ ਅਸੀਂ ਹੁਣ ਕੇਕ ਕੱਟ ਲਿਆ ਵਾ। ਕਿਉਂ ਕੱਢੀ ਜਾ ਰਹੀ ਆ?
ਮੈਂ ਦੇਖਦੀ ਪਈ ਚਾਕਲੇਟ ਹੈ।
ਚੱਲ ਤੂੰ ਖਾ, ਕੱਟ ਫਟਾਫਟ ਕੇਕ ਤੇ ਸਪਰਿੰਗ ਰੋਲ, ਕੋਲਡ ਡਰਿੰਕ ਤੇ ਡਿਨਰ ਅਸੀਂ ਰਾਤੀ ਫੇਰ ਆਰਡਰ ਕਰਕੇ ਮੰਗਾ ਲਾਂਗੇ ਜੋ ਵੀ ਖਾਣਾ ਹੋਏਗਾ। ਫਿਲਹਾਲ ਅਸੀਂ ਪਹਿਲਾਂ ਕੇਕ ਕੂਕ ਖਾ ਲਈਏ। ਸਾਡੇ ਸਪਰਿੰਗ ਰੋਲ ਵਗੈਰਾ ਆ ਚੁੱਕੇ ਆ।
ਤੂੰ ਹੱਸੀ ਜਾ ਬਸ।
ਇਹਨੂੰ ਗਾਇਸ ਐਵੇਂ ਹੀ ਹਾਸਾ ਆਉਂਦਾ ਰਹਿੰਦਾ।
ਕਰ ਵੀ ਲਈ ਗੱਲ।
ਹਾਂ।
ਗਾਇਜ਼ ਆ ਤੇ ਬੁਖਾਰ ਨਿਕਲਿਆ।
ਬੁਖਾਰ ਨੇ ਪੋਟੀ ਕੀਤੀ, ਬੁਖਾਰ ਨੇ ਪੋਟੀ ਕੀਤੀ। ਤੇ ਗਾਇਜ਼ ਮੈਂ ਇਸ ਵਲੌਗ ਨੂੰ ਇੱਥੇ ਹੀ ਕਰਨ ਲੱਗੀ ਆ ਹੁਣ ਐਂਡ। ਤੇ ਮੇਰੇ ਬੇਟੇ ਦਾ ਬਰਥਡੇ ਸੀਗਾ ਅੱਜ, ਸੈਲੀਬ੍ਰੇਟ ਕਰ ਲਿਆ। ਉਹਨੂੰ ਫੋਨ ਗਿਫਟ ਮਿਲ ਗਿਆ। ਉਹਨੇ ਕੁਝ ਨਹੀਂ ਲੈਣਾ ਸੀ, ਕਹਿੰਦਾ ਸੀ ਮੈਨੂੰ ਬਸ ਫੋਨ ਗਿਫਟ ਕਰ ਦਿਓ ਤੇ ਕਿਤੇ ਨਹੀਂ ਮੈਂ ਜਾਣਾ। ਹੁਣ ਅਸੀਂ ਸ਼ਾਇਦ ਕਿਤੇ
ਵਿਗਾੜ ਦਿਓ, ਫੋਨ ਗਿਫਟ ਕਰ ਦਿਓ ਤਾਂ ਵਿਗਾੜ।
ਤੇ ਸ਼ਾਇਦ ਅਸੀਂ ਕਿਤੇ ਘੁੰਮਣ ਜਾਵਾਂਗੇ ਹੁਣ। ਤੇ ਤੇ ਗਾਇਜ਼ ਉਹ ਜਿੱਦਾਂ ਦਾ ਵੀ ਹੈ, ਉਹ ਅੱਜ ਅਸੀਂ ਜੋ ਕੁਝ ਵੀ ਆ ਇੱਕ ਉਹਦੇ ਕਰਕੇ ਹੀ ਆ, ਜੋ ਕੁਝ ਵੀ ਹੈਗੇ ਆ। ਤੇ ਜਿੱਦਾਂ ਦਾ ਵੀ ਹੈ ਗਾਇਜ਼, ਉਹ ਸਾਡੀ ਜਾਨ ਆ, ਸਾਡੀ ਜ਼ਿੰਦਗੀ ਹੈ, ਸਾਡੀ ਲਾਈਫ ਆ ਤੇ ਉਹਦੇ ਲਈ ਅਸੀਂ ਕੁਝ ਵੀ ਕਰ ਸਕਦੇ ਆ। ਤੇ ਉਹ ਕਹਿੰਦਾ ਸੀ ਮੈਂ ਮੈਨੂੰ ਫੋਨ ਦਿਓ, ਹੁਣ ਕਹਿੰਦਾ ਮੈਨੂੰ ਕਿਤੇ ਘੁਮਾਉਣ ਲੈ ਜਾਓ। ਦੇਖੋ ਹੁਣ ਅਸੀਂ ਕਿੱਥੇ ਜਾਂਦੇ ਆ। ਤੇ ਗਾਇਜ਼ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਓ, ਬਰਥਡੇ ਵਿਸ਼ ਕਰਿਓ ਉਹਨੂੰ। ਤੇ bye guys, thank you so much.
Thank you, ਬਹੁਤ ਬਹੁਤ ਧੰਨਵਾਦ ਤੁਹਾਡਾ ਜਿੰਨੇ ਵੀ ਸਾਡੇ ਵਲੌਗ ਨੂੰ ਦੇਖਦੇ ਆ, ਸਾਨੂੰ ਪਿਆਰ ਦਿੰਦੇ ਆ, ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।
ਜਿੰਨੇ ਵੀ ਵਿਸ਼ ਕੀਤੇ ਹਾਂਜੀ,
ਰੱਬ ਤੁਹਾਨੂੰ ਤਰੱਕੀਆਂ ਦੇਵੇ, ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ।
ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।
Thank you.
Bye.